ਤੇਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਦੀ ਰਾਤ ਨੂੰ ਇਜ਼ਰਾਈਲ ਤੇ ਫਿਰ ਹਮਲਾ ਹੋਇਆ। ਇਹ ਹਮਲਾ ਕਿਸੇ ਅੱਤਵਾਦੀ ਗੁੱਟ ਨੇ ਨਹੀਂ, ਸਗੋਂ ਸੀਰੀਆ, ਇਰਾਕ, ਇਰਾਨ ਤੇ ਓਮਾਨ ਨੇ ਕੀਤਾ ਸੀ। ਪਰ ਇਕੱਲੇ ਇਰਾਨ ਵੱਲੋਂ ਹੀ ਤਿੰਨ ਸੌ ਤੋਂ ਵੱਧ ਬੈਲਿਸਟਿਕ ਡਰੋਨ ਅਤੇ ਮਿਸਾਈਲਾਂ ਨਾਲ ਇਜ਼ਰਾਈਲ ਤੇ ਹਮਲਾ ਕੀਤਾ ਗਿਆ। ਇਰਾਨ ਨੂੰ ਪਤਾ ਸੀ ਕਿ ਇਹ ਹਮਲਾ ਫੇਲ ਹੋਵੇਗਾ, ਪਰ ਫਿਰ ਵੀ ਇਰਾਨ ਨੇ ਇਜ਼ਰਾਈਲ ਤੇ ਹਮਲਾ ਕਿਉਂ ਕੀਤਾ? ਦੂਜੇ ਪਾਸੇ ਇਸ ਹਮਲੇ ਨਾਲ ਇਜ਼ਰਾਈਲ ਨੂੰ ਕੀ ਫਾਇਦਾ ਹੋਵੇਗਾ? ਆਪਾਂ ਇਸ ਬਾਰੇ ਇਸ ਵੀਡੀਓ ਵਿੱਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜਾਣਦੇ ਹਾਂ, ਇੱਕ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਇਜ਼ਰਾਈਲ ਨੇ ਸੀਰੀਆ ਵਿੱਚ ਈਰਾਨ ਦੇ ਇੱਕ ਆਰਮੀ ਬੇਸ ਤੇ ਹਮਲਾ ਕੀਤਾ ਸੀ। ਇਸ ਹਮਲੇ ਵਿੱਚ ਈਰਾਨ ਦਾ ਇੱਕ ਆਰਮੀ ਜਨਰਲ ਅਤੇ ਛੇ ਹੋਰ ਲੋਕਾਂ ਦੀ ਮੌਤ ਹੋ ਗਈ ਸੀ। ਇਸ ਤੋਂ ਬਾਅਦ ਇਰਾਨ ਨੇ ਇਜ਼ਰਾਈਲ ਤੋਂ ਬਦਲਾ ਲੈਣ ਲਈ ਆਪਰੇਸ਼ਨ ਟਰੂ ਪ੍ਰੋਮਿਸ ਦੀ ਸ਼ੁਰੂਆਤ ਕੀਤੀ। ਇਸ ਤੋਂ ਬਾਅਦ ਇਰਾਨ ਨੇ ਸਿੱਧਾ ਅਮਰੀਕਾ ਨੂੰ ਵੀ ਕਹਿ ਦਿੱਤਾ ਸੀ ਕਿ ਅਸੀਂ ਇਸ ਦਾ ਬਦਲਾ ਲਵਾਂਗੇ, ਪਰ ਅਮਰੀਕਾ ਤੇ ਇਜ਼ਰਾਈਲ ਦੀ ਦੋਸਤੀ ਹੋਣ ਕਾਰਨ ਅਮਰੀਕਾ ਨੇ ਇਜ਼ਰਾਈਲ ਨੂੰ ਇਰਾਨ ਦੀ ਇਸ ਚਾਲ ਬਾਰੇ ਪਹਿਲਾਂ ਹੀ ਸੁਚੇਤ ਕਰ ਦਿੱਤਾ ਸੀ ਤੇ ਇਜ਼ਰਾਈਲ ਇਸ ਹਮਲੇ ਨੂੰ ਨਾਕਾਮ ਕਰਨ ਲਈ ਪੂਰੀ ਤਰ੍ਹਾਂ ਤਿਆਰ ਸੀ। ਤੇਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਜਦੋਂ ਇਰਾਨ ਨੇ ਰਾਤ ਨੂੰ ਇਜ਼ਰਾਈਲ ਤੇ ਤਿੰਨ ਸੌ ਇਕੱਤੀ ਡਰੋਨਾਂ ਅਤੇ ਮਿਸਾਈਲਾਂ ਨਾਲ ਹਮਲਾ ਕੀਤਾ ਤਾਂ ਇਜ਼ਰਾਈਲ ਨੇ ਇੱਕ ਸੌ ਪੱਚੀ ਡਰੋਨਾਂ ਅਤੇ ਇੱਕ ਸੌ ਤਿੰਨ ਬਲਾਸਟਿਕ ਮਿਸਾਈਲਾਂ ਅਤੇ ਛੱਤੀ ਕਰੂਜ਼ ਮਿਸਾਈਲਾਂ ਨੂੰ ਹਵਾ ਵਿੱਚ ਹੀ ਖਤਮ ਕਰ ਦਿੱਤਾ। ਪਰ ਫਿਰ ਵੀ ਸੱਤ ਮਿਸਾਈਲਾਂ ਇਜ਼ਰਾਈਲ ਦੀ ਧਰਤੀ ਤੇ ਡਿੱਗੀਆਂ, ਜਿਸ ਨਾਲ ਬਾਰਾਂ ਸੌ ਲੋਕਾਂ ਦੀ ਮੌਤ ਹੋ ਗਈ। ਅਖੀਰਕਾਰ ਇਜ਼ਰਾਈਲ ਨੇ ਇਹ ਹਮਲਾ ਕਿਵੇਂ ਰੋਕਿਆ? ਇਸ ਲਈ ਇਜ਼ਰਾਈਲ ਨੇ ਆਇਰਨ ਡੋਮ ਅਤੇ ਐਰੋ ਥ੍ਰੀ ਸਿਸਟਮ ਦੀ ਵਰਤੋਂ ਕੀਤੀ। ਆਇਰਨ ਡੋਮ ਦੋ ਹਜ਼ਾਰ ਗਿਆਰਾਂ ਦਾ ਬਣਿਆ ਇੱਕ ਹਵਾਈ ਮਿਸਾਈਲਾਂ ਅਤੇ ਡਰੋਨਾਂ ਨੂੰ ਹਵਾ ਵਿੱਚ ਹੀ ਖਤਮ ਕਰ ਦੇਣ ਵਾਲਾ ਸਿਸਟਮ ਹੈ, ਪਰ ਇਹਦੀ ਮਾਰ ਬਹੁਤੀ ਦੂਰ ਤੱਕ ਨਹੀਂ ਹੈ। ਪਰ ਇਜ਼ਰਾਈਲ ਵੱਲੋਂ ਬਣਾਇਆ ਗਿਆ ਐਰੋ ਥ੍ਰੀ ਸਿਸਟਮ ਦੂਰ ਰੇਂਜ ਤੱਕ ਮਿਸਾਈਲਾਂ ਨੂੰ ਵੀ ਹਵਾ ਵਿੱਚ ਹੀ ਖਤਮ ਕਰ ਦਿੰਦਾ ਹੈ। ਇਸ ਤੋਂ ਇਲਾਵਾ ਇਜ਼ਰਾਈਲ ਕੋਲ David Sling, Patriot, Iron Beam system ਵੀ ਹੈ। ਇਹਨਾਂ ਨਾਲ ਇਜ਼ਰਾਈਲ ਦਾ ਏਅਰ ਡਿਫੈਂਸ ਸਿਸਟਮ ਦੁਨੀਆ ਵਿੱਚ ਸਭ ਤੋਂ ਵਧੀਆ ਬਣ ਜਾਂਦਾ ਹੈ। ਹੁਣ ਆਪਾਂ ਸਮਝਦੇ ਹਾਂ ਵੀ ਜਦੋਂ ਇਰਾਨ ਨੂੰ ਪਤਾ ਸੀ ਵੀ ਹਮਲਾ ਨਾਕਾਮ ਹੋਵੇਗਾ, ਫਿਰ ਉਹਨਾਂ ਨੇ ਹਮਲਾ ਕਿਉਂ ਕੀਤਾ? ਇਹਦੇ ਪਿੱਛੇ ਕੁਝ ਕਾਰਨ ਹੋ ਸਕਦੇ ਨੇ। ਸਭ ਤੋਂ ਪਹਿਲਾ ਕਾਰਨ ਹੋ ਸਕਦਾ ਹੈ ਰਿਟੇਲੀਏਸ਼ਨ। ਇਰਾਨ ਦੂਜੇ ਦੇਸ਼ਾਂ ਨੂੰ ਦੱਸਣਾ ਚਾਹੁੰਦਾ ਸੀ ਕਿ ਹੁਣ ਉਹ ਚੁੱਪ ਨਹੀਂ ਬੈਠਣਗੇ। ਇਜ਼ਰਾਈਲ ਵੱਲੋਂ ਫਿਲਿਸਤੀਨ ਤੇ ਕੀਤੇ ਜਾ ਰਹੇ ਹਮਲਿਆਂ ਦਾ ਬਦਲਾ ਵੀ ਕਹਿ ਸਕਦੇ ਹਾਂ। ਇਸ ਲਈ ਈਰਾਨ ਦੇ ਲੋਕਾਂ ਨੇ ਵੀ ਇਸ ਫੇਲ ਹੋਏ ਹਮਲੇ ਨੂੰ ਵੀ ਖੁਸ਼ੀ ਨਾਲ ਮਨਾਇਆ, ਕਿਉਂਕਿ ਉਹਨਾਂ ਦਾ ਮੰਨਣਾ ਸੀ ਕਿ ਅਖੀਰਕਾਰ ਇਰਾਨ ਵੱਲੋਂ ਕੋਈ ਇਜ਼ਰਾਈਲ ਤੇ ਜਵਾਬੀ ਕਾਰਵਾਈ ਤਾਂ ਕੀਤੀ ਗਈ। ਤੇ ਜੇ ਹੁਣ ਆਪਾਂ ਦੂਜੇ ਕਾਰਨ ਦੀ ਗੱਲ ਕਰੀਏ ਤਾਂ ਇਰਾਨ ਨੇ ਅੱਜ ਤੱਕ ਕਦੇ ਸਿੱਧਾ ਇਜ਼ਰਾਈਲ ਤੇ ਹਮਲਾ ਨਹੀਂ ਕੀਤਾ। ਉਹ ਇਹ ਹਮਲੇ ਹਮਾਸ, ਹਜ਼ਬੁੱਲਾ, ਹੌਥੀ ਤੇ ਸ਼ੀਆ ਵਰਗੇ ਆਤੰਕੀ ਗੁੱਟਾਂ ਵੱਲੋਂ ਕਰਾਉਂਦਾ ਸੀ। ਪਰ ਇਸ ਹਮਲੇ ਦੀ ਸਿੱਧੀ ਜ਼ਿੰਮੇਵਾਰੀ ਇਰਾਨ ਨੇ ਲੈ ਕੇ ਆਪਦੇ ਆਤੰਕੀ ਗੁੱਟਾਂ ਨੂੰ ਇਹ ਹੌਸਲਾ ਅਫਜ਼ਾਈ ਦਿੱਤੀ ਹੈ ਕਿ ਇਰਾਨ ਉਹਨਾਂ ਨਾਲ ਖੜਾ ਹੈ। ਹੁਣ ਜੇ ਆਪਾਂ ਤੀਜੇ ਕਾਰਨ ਦੀ ਗੱਲ ਕਰੀਏ ਤਾਂ ਇਰਾਨ ਸਾਰੇ ਮੁਸਲਿਮ ਦੇਸ਼ਾਂ ਦਾ ਰਾਜਾ ਬਣਨ ਵਾਸਤੇ ਵੀ ਇਹ ਕਰ ਸਕਦਾ ਹੈ, ਕਿਉਂਕਿ ਫਿਲਿਸਤੀਨ ਤੇ ਗਾਜ਼ਾ ਤੇ ਇਜ਼ਰਾਈਲ ਪਿਛਲੇ ਕਈ ਮਹੀਨਿਆਂ ਤੋਂ ਹਮਲਾ ਕਰ ਰਿਹਾ, ਪਰ ਕੋਈ ਵੀ ਮੁਸਲਿਮ ਦੇਸ਼ ਉਹਨਾਂ ਦੇ ਹੱਕ ਵਿੱਚ ਨਹੀਂ ਆਇਆ। ਇਰਾਨ ਉਹਨਾਂ ਦੇ ਹੱਕ ਵਿੱਚ ਆ ਕੇ ਸਾਰੇ ਮੁਸਲਿਮ ਦੇਸ਼ਾਂ ਦੇ ਹੈੱਡ ਬਣ ਸਕਦਾ ਹੈ। ਹੁਣ ਅੱਗੇ ਆਪਾਂ ਜੇ ਗੱਲ ਕਰੀਏ ਤਾਂ ਇਸ ਨਾਲ ਇਜ਼ਰਾਈਲ ਨੂੰ ਕੀ ਫਾਇਦਾ ਹੋਏਗਾ? ਤਾਂ ਇਸ ਹਮਲੇ ਵਿੱਚ ਇਜ਼ਰਾਈਲ ਨੇ ਅਠਾਨਵੇਂ ਪਰਸੈਂਟ ਮਿਸਾਈਲਾਂ ਨੂੰ ਹਵਾ ਵਿੱਚ ਹੀ ਖਤਮ ਕਰ ਦੇਣ ਕਾਰਨ ਇਹਨਾਂ ਦੇ ਐਰੋ ਥ੍ਰੀ ਸਿਸਟਮ ਨੂੰ ਪੂਰੀ ਦੁਨੀਆ ਨੇ ਕੰਮ ਕਰਦੇ ਵੇਖਿਆ ਕਿ ਇਹ ਕਿੰਨਾ ਕਾਰਗਰ ਹੈ। ਇਸ ਲਈ ਜਰਮਨੀ ਨੇ ਚਾਰ ਬਿਲੀਅਨ ਯੂਰੋ ਦੀ ਡੀਲ ਐਰੋ ਥ੍ਰੀ ਸਿਸਟਮ ਲਈ ਕੀਤੀ। ਦੋ ਹਜ਼ਾਰ ਪੱਚੀ ਤੱਕ ਇਹ ਸਿਸਟਮ ਜਰਮਨੀ ਕੋਲ ਵੀ ਪਹੁੰਚ ਜਾਵੇਗਾ। ਹੁਣ ਇਜ਼ਰਾਈਲ ਤੇ ਇਰਾਨ ਜੰਗ ਲਈ ਆਹਮਣੇ ਸਾਹਮਣੇ ਨੇ। ਹੁਣ ਇਜ਼ਰਾਈਲ ਇਰਾਨ ਤੇ ਕੀ ਜਵਾਬੀ ਕਾਰਵਾਈ ਕਰਦਾ ਹੈ, ਇਹ ਹਜੇ ਵੇਖਣਾ ਬਾਕੀ ਹੈ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ ਤੇ ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੇਣੀ। ਧੰਨਵਾਦ।